ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਕਰਾਂ ਬਾਈ, ਇੱਕ ਲਾਈਵ ਕਰ ਦਈਏ ਆਪਾਂ ਛੋਟੀ ਜਿਹੀ, ਤੇ ਕਿਉਂਕਿ ਜਿਹੜਾ ਇਹ ਮੁੱਦਾ ਬੜਾ ਭਖਿਆ ਹੋਇਆ, ਹੁਣ ਲਿਖਣ ਨਾਲ ਕੁਝ ਨਹੀਂ ਹੋਣਾ। ਕੁਛ ਕੁ ਲੱਗੇ ਹੋਏ ਨੇ ਆਪਣੇ ਪੰਥਕ ਜਿਹੜੇ, ਜਾਂ ਪੰਥਕ ਪੱਤਰਕਾਰ ਲਾ ਲਓ, ਜਾਂ ਪੰਥਕ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ ਜੀ ਅਸੀਂ ਹੀ ਧਰਮ ਦੇ ਮੋਢੀ ਆ ਜਾਂ ਸਾਡੇ ਨਾਲ ਹੀ ਧਰਮ ਖੜਾ, ਉਹ ਬੰਦੇ ਲੱਗੇ ਹੋਏ ਨੇ। ਮੈਂ ਗੱਲ ਕਰਨੀ ਹੈ ਜੀ ਜਿਹੜਾ 27 ਤਰੀਕ ਨੂੰ ਜਿਹੜਾ ਆਹ ਇਹਨਾਂ ਨੇ ਐਲਾਨ ਕੀਤਾ, ਜਿਹੜੇ ਆਪਣੇ ਜਿਹਨੂੰ ਆਪਾਂ ਕਹਿੰਦੇ ਨੇ ਵੀ ਤੀਜਾ ਜੈਂਡਰ ਜਿਹੜਾ ਹੁੰਦਾ, ਉਹ ਬੰਦਿਆਂ ਨੇ ਵੀ ਐਲਾਨ ਕੀਤਾ ਵੀ 27 ਤਰੀਕ ਨੂੰ, 27 ਅਪ੍ਰੈਲ ਨੂੰ ਅਸੀਂ ਅੰਮ੍ਰਿਤਸਰ ਰੋਜ਼ ਗਾਰਡਨ ਦੇ ਵਿੱਚ ਜੋ ਪਰੇਡ ਕਰਨੀ ਆ। ਤੇ ਉਹ ਤੋਂ ਬਾਅਦ ਕਈ ਜਿਹੜੇ ਹੁਣ ਮੈਂ ਨਾਂ ਲੈ ਕੇ ਗੱਲ ਕਰਦਾ, ਪਰਮਜੀਤ ਅਕਾਲੀ ਹੋਇਆ ਆ, ਦੂਜਾ ਪੱਤਰਕਾਰ ਇੱਕ ਹੋਰ ਹੋਇਆ ਆਪਣੇ ਜਗਦੀਪ ਥਲੀ ਆ, ਤਿੰਨ ਚਾਰ ਜਣੇ ਹੋਰ ਲੱਗੇ ਹੋਏ ਨੇ ਜਿਹੜੇ ਇਹ। ਮੈਂ ਇੱਕ ਗੁਰਬਾਣੀ ਦੇ ਉੱਪਰ ਹਨਾ ਤੁਕ ਲਿਖੀ ਆ, ਜਿਹਦੇ ਵਿੱਚ ਇਹ ਗੱਲ ਲਿਖੀ ਗਈ ਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕਉ ਭਲੇ ਕੋ ਮੰਦੇ। ਇਹ ਜਿਹੜੀ ਚੀਜ਼ ਹੈ ਨਾ ਕਹੀ ਗਈ ਹੈ ਨਾ, ਤੁਸੀਂ ਕਿਸੇ ਬੰਦੇ ਨੂੰ ਨਾ, ਜਿਹੜੀ ਪੰਜਾਬ ਦੀ ਧਰਤੀ ਹੈ ਨਾ, ਇੱਕ ਪਾਸੇ ਤੁਸੀਂ ਕਹਿੰਦੇ ਹੋ ਜੀ ਅਸੀਂ ਖਾਲਿਸਤਾਨ ਬਣਾਉਣਾ, ਜਾਂ ਮੰਨ ਲਓ ਵੀ ਉਹਦੇ ਚ ਹਰੇਕ ਮਤਲਬ ਜਾਤ ਨੂੰ ਜਾਂ ਹਰੇਕ ਬੰਦੇ ਨੂੰ ਰਹਿਣ ਦੀ ਪਰਮਿਸ਼ਨ ਹੈਗੀ ਆ। ਹੁਣ ਪ੍ਰੋਬਲਮ ਇਹ ਆ ਵੀ ਜਿਹੜੀ ਹੁਣ ਇਹ ਚੀਜ਼ ਹੋਈ ਆ ਆਪਣੇ ਜੋ 27 ਤਰੀਕ ਨੂੰ ਉਹਨਾਂ ਨੇ ਪਰੇਡ ਰੱਖੀ ਆ, ਕਈ ਬੰਦਿਆਂ ਨੇ ਮਿਰਚਾਂ ਲੜੀਆਂ ਨੇ ਜੀ ਇਹਨਾਂ ਨੇ ਕਿਉਂ ਰੱਖੀ ਆ, ਅਸੀਂ ਜੀ ਅੰਮ੍ਰਿਤਸਰ ਪਵਿੱਤਰ ਧਰਤੀ ਦੇ ਉੱਤੇ ਗੰਦ ਨਹੀਂ ਪੈਣ ਦੇਣਾ, ਅਸੀਂ ਜੀ ਆ ਨਹੀਂ। ਤੁਹਾਨੂੰ ਕਿਹੜੇ ਬੰਦੇ ਨੇ ਹੱਕ ਦਿੱਤਾ ਵੀ ਕਿਸੇ ਬੰਦੇ ਨੂੰ ਰੋਕਣ ਦਾ ਜਾਂ ਉਹਦੀ ਪਰੇਡ ਕਰਨ ਦਾ ਜਾਂ ਉਹਨਾਂ ਕੁਝ ਵੀ ਕਰਨਾ ਉਹਨਾਂ ਨੇ ਜੋ ਉਹ ਚਾਹੁੰਦੇ ਨੇ? ਤੁਹਾਨੂੰ ਕਿਹੜੇ ਬੰਦੇ ਨੇ ਹੱਕ ਦਿੱਤਾ ਵੀ ਤੁਸੀਂ ਜਾ ਕੇ ਰੋਕੋਗੇ ਉਹਨੂੰ? ਗੁਰਬਾਣੀ ਇਹ ਕਹਿੰਦੀ, ਤੁਸੀਂ ਗੁਰਬਾਣੀ ਸ਼ਾਇਦ ਤੁਸੀਂ ਪੜ੍ਹਦੇ ਨਹੀਂ ਹੈਗੇ, ਗੁਰਬਾਣੀ ਵੀ ਇਹ ਗੱਲ ਕਹਿੰਦੀ ਆ ਵੀ ਭਾਈ ਕਿਸੇ ਬੰਦੇ ਦਾ ਕਿਸੇ ਨਾਲ ਕੋਈ ਮਤਲਬ ਨਹੀਂ ਬਣਦਾ ਹੈਗਾ, ਹਰੇਕ ਬੰਦਾ ਆਪਣੇ ਆਪਣੇ ਜੋ ਉਹਦਾ ਮਤਲਬ ਜਾਣੀ ਕਿ ਬੰਦੇ ਦਾ ਸੰਘਰਸ਼ ਉਹ ਆਪਣਾ ਪੂਰਾ ਕਰੇ। ਪਰ ਇਹ ਲੋਕ ਜਿਹੜੇ ਤਿੰਨ ਚਾਰ ਲੱਗੇ ਹੋਏ ਨੇ ਨਾ ਮੂਹਰੇ, ਇਹ ਜੀ ਅਸੀਂ ਨਹੀਂ ਬਣਨ ਦੇਣਾ ਜੀ, ਅਸੀਂ ਆਹ ਕਰ ਦੇਣਾ। ਹੁਣ ਮੈਨੂੰ ਇਹ ਗੱਲ ਦਾ ਜਵਾਬ ਦਿਓ, ਆ ਲਾਈਵ ਮੈਂ ਛੋਟੀ ਜਿਹੀ ਬਣਾਉਂਗਾ। ਅੰਮ੍ਰਿਤਸਰ ਜਿਹੜੇ ਪਵਿੱਤਰ ਧਰਤੀ ਕਹਿੰਦੀ ਹੈ, ਤੁਸੀਂ ਕਿੰਨਾ ਕੁ ਪਵਿੱਤਰ ਧਰਤੀ ਨੂੰ ਸਾਂਭ ਲਿਆ, ਕਿੰਨਾ ਕੁਛ ਤੁਸੀਂ ਉਹ ਵੀ ਧਰਤੀ ਲਈ ਕਰਤਾ? ਆ ਜਿਹੜੇ ਦੋ ਤਿੰਨ ਲੱਗੇ ਹੋਏ ਨੇ ਫਿਰ ਲਾਈਵ ਹੋ ਕੇ ਫੇਸਬੁੱਕ ਦੇ ਉੱਤੇ, ਕਦੇ ਕਹਿੰਦੇ ਨੇ ਜੀ ਅਸੀਂ ਗੰਦ ਨਹੀਂ ਪੈਣ ਦੇਣਾ। ਕਿੰਨੇ ਹੋਟਲ ਨੇ ਅੰਮ੍ਰਿਤਸਰ ਏਰੀਏ ਦੇ ਵਿੱਚ, ਕਦੇ ਗਿਓ ਤੁਸੀਂ ਉਹਨਾਂ ਵੱਲ ਨੂੰ? ਹੋਟਲਾਂ 'ਚ ਕੀ ਕੀ ਹੁੰਦਾ? ਫੇਰ ਤੁਸੀਂ ਪਵਿੱਤਰ ਧਰਤੀ ਦੀ ਗੱਲ ਕਰਦੇ ਹੋ, ਉੱਥੇ ਭਈਏ ਆ ਕੇ ਰਹਿੰਦੇ ਨੇ, ਭਈਏ ਪ੍ਰਵਾਸ ਕਰਦੇ ਨੇ, ਭਈਏ ਜਿਹੜੀ ਉਹ ਪਾਰਕਿੰਗ ਗੁਰੂ ਘਰ ਦੀ ਉੱਥੋਂ ਲਿਜਾ ਕੇ ਸਿਰੇ ਤੱਕ ਆਪਣੇ ਆਟੋਆਂ ਛੱਡ ਕੇ ਆਉਂਦੇ ਨੇ ਗੁਰੂ ਘਰ ਤੱਕ। ਉਹ ਕੌਣ ਨੇ? ਉਹ ਕਿਵੇਂ ਗੰਦ ਪਾਉਂਦੇ ਨੇ? ਜਾਂਦੇ ਜਾਂਦੇ ਮੌਕਣੇ ਜਰਦਾ ਕੱਢ ਕੇ ਉੱਥੇ ਸੁੱਟ ਦਿੰਦੇ ਨੇ। ਕੌਣ ਤੁਹਾਡੇ ਚੋਂ ਬੋਲਦਾ ਉਹ ਚੀਜ਼ ਦੇ ਉੱਤੇ, ਜਾਂ ਕਿੰਨੇ ਕੁ ਤੁਸੀਂ ਹਟਾ ਲਏ ਉੱਥੇ ਉਹ? ਫੇਰ ਤੁਸੀਂ ਗੱਲ ਕਰਦੇ ਹੋ ਜੀ ਇਹ ਆਪਾਂ ਹੁਣ ਤੀਜੇ ਜੈਂਡਰ ਦੀ ਗੱਲ ਕਰਦੇ ਹਾਂ, ਕਹਿੰਦੇ ਜੀ ਇਹ ਗੰਦ ਪਾਉਂਦੇ ਨੇ ਸਮਾਜ ਦੇ ਵਿੱਚ। ਆ ਜਿਹੜੇ ਪਰਮਜੀਤ ਅਕਾਲੀ ਵਰਗੇ ਜਿਹੜੇ ਲਾਈਵ ਹੋਏ ਬੈਠੇ ਸੀਗੇ ਅੱਜ, ਆ ਪੱਤਰਕਾਰ ਜਗਦੀਪ ਥਲੀ, ਜਿੱਦਣ ਅੰਮ੍ਰਿਤਪਾਲ ਦੇ ਬੰਦੇ ਹੈ ਨਾ ਕਛਹਿਰੇ ਪਾ ਕੇ, ਵੀਡੀਓ ਸਾਡੇ ਕੋਲ ਪਈ ਆ, ਅਸੀਂ ਸੈਂਡ ਕਰ ਦਾਂਗੇ ਜੇ ਨਹੀਂ ਦੇਖੀ। ਆਹ ਤੁਸੀਂ ਦੇਖੀ, ਤੁਸੀਂ ਸਾਰੀਆਂ ਹੋਈਆਂ ਨੇ। ਪਰ ਤੁਹਾਡੇ 'ਚ ਪ੍ਰੋਬਲਮ ਇਹ ਆ ਵੀ ਤੁਸੀਂ ਜਿਹੜੇ ਉੱਤੇ ਨਾ ਗੁਰੂ ਸਾਹਿਬ ਦੇ ਬਾਣੇ ਪਾਏ ਹੋਏ ਨੇ ਜਾਂ ਤੁਹਾਡਾ ਅੰਮ੍ਰਿਤ ਛਕਿਆ ਹੋਇਆ, ਪਰ ਤੁਸੀਂ ਇੰਨੇ ਵਾਲੇ ਹੈ ਨਹੀਂ ਵੀ ਤੁਸੀਂ ਹਰੇਕ ਨੂੰ ਇੱਕ ਬਰਾਬਰ ਸਮਝੋ। ਤੁਸੀਂ ਸਿਰਫ ਉੱਥੇ ਹੋ ਜਾਂਦੇ ਹੋ ਜਿੱਥੇ ਤੁਹਾਨੂੰ ਮੰਨ ਲਓ ਜਾਣੀ ਕਿ ਲੱਗਦਾ ਵੀ ਇੱਥੇ ਅਸੀਂ ਦੱਬ ਲੈਣੇ ਨੇ, ਦੂਜੇ ਪਾਸੇ ਨਾਲ ਤੁਹਾਡੇ ਕੋਲ ਹੈ ਨਹੀਂ ਹੱਥ ਪੱਲੇ ਤੁਹਾਡੇ। ਉਹ ਜਿਹੜੀ ਕਛਹਿਰੇ ਪਾਏ ਹੋਏ ਨੇ, ਇੱਕ ਦੂਜੇ ਦੇ ਉੱਤੇ ਚੜ੍ਹਦੇ ਨੇ, ਉਹ ਜਿਹੜੇ ਉਹਨਾਂ ਬਾਰੇ ਵੀ ਗੱਲ ਕਰਦੇ ਰਾਤ ਕਰਦਿਆ ਕਰੋ। ਚੱਲ ਇਹ ਤਾਂ ਤੀਜਾ ਜੈਂਡਰ ਨਾ ਤੇ ਇਹਨਾਂ ਨਾਲ ਕੋਈ ਕਕਾਰਾਂ ਨਾਲ ਕੋਈ ਮਤਲਬ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਪਰ ਜਿਹੜੇ ਉਹ ਵੀਡੀਓ ਅੰਮ੍ਰਿਤਪਾਲ ਦੇ ਬੰਦਿਆਂ ਦੀ ਆ, ਜਿਹੜੇ ਇੱਕ ਦੂਜੇ ਉੱਤੇ ਚੜ੍ਹਦੇ ਨੇ, ਕਛਹਿਰੇ ਪਾਏ ਹੋਏ ਨੇ, ਅੰਮ੍ਰਿਤ ਛਕੇ ਹੋਏ ਨੇ, ਆ ਕਿੰਨੇ ਤੁਹਾਨੂੰ ਵੀਡੀਓ ਅਸੀਂ ਭੇਜੀਏ, ਕਿਹੜਾ ਤੁਹਾਡੇ ਇਹਨਾਂ ਚ ਬੋਲੇ ਜਾ ਕੇ ਜਾਂ ਕਿਹੜਾ ਤੁਸੀਂ ਜਾ ਕੇ ਰੋਕ ਲਿਆ? ਸੋ ਮੂਰਖ ਮੱਤੀ ਵਾਲੀਆਂ ਗੱਲਾਂ ਨਾ ਕਰਿਆ ਕਰੋ ਇਹੋ ਜਿਹੀਆਂ। ਹਰੇਕ ਬੰਦੇ ਨੂੰ, ਹਰੇਕ ਜਾਤ ਨੂੰ, ਹਰੇਕ ਕਾਸਟ ਨੂੰ, ਰੱਬ ਤੋਂ ਡਰੋ। ਮੈਂ ਕਹਿੰਦਾ ਰੱਬ ਤੋਂ ਡਰੋ। ਹੋ ਸਕਦਾ ਵੀ ਗਾਹਾਂ ਤੁਹਾਡੇ ਜਵਾਕ ਜਾ ਕੇ ਬੜੇ ਵੀ ਇਹ ਕੈਟਾਗਰੀ ਦੇ ਵਿੱਚ ਆ ਜਾਣ, ਫਿਰ ਕਿਹਨੂੰ ਮੂੰਹ ਦਿਖਾਓਗੇ ਤੁਸੀਂ? ਇਹ ਜਿਹੜੀ ਹੈ ਨਾ, ਜੇ ਤੁਸੀਂ ਇਹ ਚੀਜ਼ ਬਾਰੇ ਜਾ ਕੇ ਪੜ੍ਹੋਗੇ ਨਾ, ਇਹ ਚੀਜ਼ ਦੇ ਅੰਦਰਲੇ ਮਨੁੱਖੀ ਜਿਹੜੇ ਹਾਰਮੋਨ ਹੁੰਦੇ ਨੇ, ਉਹ ਚੇਂਜ ਹੁੰਦੇ ਨੇ। ਇਹ ਜ਼ਰੂਰੀ ਨਹੀਂ ਹੈਗਾ ਵੀ ਕੋਈ ਬੰਦਾ ਮਿੱਥ ਕੇ ਇਹ ਚੀਜ਼ ਬਣਦਾ ਜਾਂ ਮਿੱਥ ਕੇ ਇਹ ਚੀਜ਼ ਕਰਦਾ। ਸੋ ਸ਼ਰਮ ਕਰੋ ਮਾੜੀ ਮੋਟੀ, ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਕੀ ਫਾਇਦਾ ਫਿਰ ਤੁਹਾਡਾ ਜਲੂਸ ਕੱਢਾਂਗੇ ਅਸੀਂ। ਕਹਿਣ ਦਾ ਮਤਲਬ ਮੇਰਾ ਇਹ ਆ ਵੀ ਭਾਈ ਬੰਦਿਆਂ ਵਾਂਗੂ ਜਿਹੜੇ ਬੰਦੇ ਕਿਸੇ ਵੀ, ਹਰੇਕ ਬੰਦੇ ਨੂੰ ਪੰਜਾਬ ਦੀ ਧਰਤੀ ਉੱਤੇ ਹੱਕ ਹਰੇਕ ਚੀਜ਼ ਬੋਲਣ ਦਾ। ਡੈਮੋਕ੍ਰੈਟਿਕ ਕੰਟਰੀ ਹੈ, ਹਰੇਕ ਚੀਜ਼ ਬੰਦਾ ਬੋਲ ਸਕਦਾ। ਤੁਸੀਂ ਜਿਹੜੀ ਆਹ ਕਰਦੇ ਹੋ ਨਾ, ਆਪਣੇ ਆਪ ਨੂੰ ਧਮਕੀਆਂ ਦਿੰਦੇ ਹੋ, ਅਸੀਂ ਆਹ ਕੁਝ ਕਰ ਲਾਂਗੇ, ਅਸੀਂ ਜੀ ਉਹ ਕੁਝ ਕਰ ਲਾਂਗੇ, ਇਹ ਕੋਈ ਗੱਲ ਨਹੀਂ। ਜੇ ਹੁਣ ਉਹਨਾਂ ਕੋਲ ਕੋਈ ਕਾਨੂੰਨ ਹੈ ਨਾ, ਪੰਜਾਬ ਦੇ ਵਿੱਚ ਜਿਹੜਾ ਕਾਨੂੰਨ ਆ ਨਾ, ਜਾਂ ਮੰਨ ਲਓ ਵੀ ਇੰਡੀਆ ਦੇ ਕਾਨੂੰਨ ਦੇ ਲਾਅ ਦੇ ਹਿਸਾਬ ਨਾਲ ਉਹ ਕਰ ਸਕਦੇ ਨੇ ਉਹ, ਜਾਂ ਦੱਸੋ ਵੀ ਨਹੀਂ ਕਰ ਸਕਦੇ? ਤੁਹਾਨੂੰ ਕਿਹੜੇ ਬੰਦੇ ਨੇ ਹੱਕ ਦਿੱਤਾ ਤੁਸੀਂ ਉਹ ਬੰਦੇ ਨੂੰ ਜਾ ਕੇ ਰੋਕੋ ਉੱਥੇ? ਤੁਸੀਂ ਆਪਣੇ ਆਪ ਨੂੰ ਸੁਧਾਰੋ। ਨਾਲੇ ਆਹ ਪਰਮਜੀਤ ਵਰਗੇ ਬੰਦਿਆਂ ਦੀ ਕੀ ਗਾਰੰਟੀ ਵੀ ਇਹ ਬੰਦੇ ਬਿਲਕੁਲ ਸਹੀ ਹੋਣਗੇ? ਬਈ ਬਹੁਤ ਲੋਕੇ ਕਰਦੇ ਨੇ ਜੇ ਆਹੀ ਗੱਲਾਂ ਉੱਤੇ ਆਉਂਦੇ ਹੋ। ਸੋ ਕਹਿਣ ਦਾ ਮਤਲਬ ਮੇਰਾ ਇੰਨਾ ਹੈ, ਲਾਈਵ ਮੈਂ ਹੁਣ ਕਰ ਦੇਣੀ ਆ ਬੰਦ, ਵੀ ਮੂਰਖ ਵਾਲੇ ਗੱਲਾਂ ਨਾ ਕਰੋ। ਜਿਹੜੇ ਬੰਦੇ ਨੂੰ, ਹਰੇਕ ਬੰਦੇ ਨੂੰ ਜਿਉਣ ਦਾ ਹੱਕ ਆ, ਹਰੇਕ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਹੱਕ ਆ, ਉਹਨਾਂ ਨੂੰ ਕਰਨ ਦਿਓ, ਉਹਨਾਂ ਨੂੰ ਪੁੱਛੋ ਵੀ ਪ੍ਰੋਬਲਮ ਦੱਸੋ ਕੀ ਆ, ਸਮਾਂ ਤਾਂ ਉਹਨਾਂ ਦੇ ਨਾਲ ਜਾ ਕੇ ਗੱਲਾਂ ਬਾਤਾਂ ਕਰੋ ਇਹ ਚੀਜ਼ਾਂ ਦੀਆਂ, ਨਾ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਦਿਓ ਜੀ ਅਸੀਂ ਆਹ ਕਰ ਦਾਂਗੇ, ਅਸੀਂ ਜੋ ਕਰ ਦਾਂਗੇ, ਪਵਿੱਤਰ ਧਰਤੀ ਸੀ ਆਹ ਨਹੀਂ ਹੋਣ ਦੇਣਾ। ਇਹ ਉਹੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਸੀਗੀ ਇਹ, ਜਿੱਥੇ ਆ ਭਈਆਂ ਨੇ ਆ ਕੇ ਗੰਦ ਪਾਇਆ। ਅੱਜ ਉਹੀ ਪਵਿੱਤਰ ਧਰਤੀ ਆ। ਹੋਟਲ ਜਿਹੜੇ ਅੰਮ੍ਰਿਤਸਰ ਏਰੀਏ ਦੇ ਵਿੱਚ ਨਾ, ਉੱਥੇ ਗੁਰੂ ਘਰ ਦੇ ਆਲੇ ਦੁਆਲੇ ਜਿਹੜੇ ਹੋਟਲ ਬਣੇ, ਉੱਥੇ ਕੀ ਕੀ ਹੁੰਦਾ, ਕਦੇ ਜਾ ਕੇ ਦੇਖਿਓ ਅੰਦਰ, ਉੱਥੇ ਕੀ ਕੀ ਵਿਕਦਾ। ਜਾਂ ਤੁਹਾਨੂੰ ਪਵਿੱਤਰ ਧਰਤੀ ਨਹੀਂ ਹੈਗੀਆਂ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ। ਸੋ ਕਹਿਣ ਦਾ ਮਤਲਬ ਮੇਰਾ ਇਹੀ ਆ, ਵੀਰ ਬਣ ਕੇ ਨਾ ਥੋੜ੍ਹਾ ਜਿਹਾ ਧਿਆਨ ਨਾਲ, ਨਹੀਂ ਫਿਰ ਇਕੱਲੇ ਇਕੱਲੇ ਬੰਦੇ ਦਾ ਜਲੂਸ ਕੱਢਾਂਗੇ, ਪਹਿਲਾਂ ਕੱਢਦੇ ਸੀ। ਚੰਗਾ, ਸਤਿ ਸ੍ਰੀ ਅਕਾਲ ਜੀ।